ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਲਸੇ ਦੇ ਸ਼ਰਬਤ ਬਾਰੇ ਗੱਲ ਕੀਤੀ, ਅਸੀਂ ਫਾਲਸੇ ਦੇ ਅਚਾਰ ਬਾਰੇ ਗੱਲ ਕਰਾਂਗੇ, ਕਿਉਂਕਿ ਗਰਮੀ ਵਿੱਚ ਕੁਦਰਤ ਦਾ ਇੱਕ ਸੁਗਾਤ ਦਿੱਤੀ ਹੈ, ਕਿਉਂਕਿ ਇਹ ਜਿਹੜਾ ਹੈਗਾ ਸਾਡਾ ਹੀਟ ਸਟ੍ਰੈਸ ਨੂੰ ਘਟਾਉਂਦਾ ਫਾਲਸਾ, ਠੰਡਕ ਦਿੰਦਾ ਬਾਡੀ ਨੂੰ। ਤਾਂ ਜਿਹੜਾ ਅਚਾਰ ਬਣਾਉਣ ਲੱਗੇ ਗੱਲ ਇਸ ਤਰ੍ਹਾਂ ਹੈਗੀ ਹੈ, ਇਹਨੂੰ ਕੱਚਾ ਜਿਹੜਾ ਲੈਣਾ ਆਪਾਂ, ਜਿਹੜਾ ਸ਼ਰਬਤ ਪੱਕੇ ਦਾ ਬਣਦਾ, ਕੱਚਾ ਲੈਣਾ ਹੈਗਾ। ਜਿਸ ਤਰ੍ਹਾਂ ਆਪਾਂ ਕੱਚਾ ਫਲ ਲੈਂਦੇ ਹਾਂ, ਲਸੂੜੇ ਦਾ ਹੋਇਆ ਜਾਂ ਮਤਲਬ ਕਰੀਰ ਦਾ ਹੋਇਆ, ਕੈਰ ਦਾ ਹੋਇਆ, ਜਿਹੜੇ ਟੁੱਕੇ ਹੈਗੇ ਆ ਜਾਂ ਕਿੱਕਰ ਦੇ, ਉਹ ਸਾਰੇ ਲੈਣੇ। ਇਸ ਤਰ੍ਹਾਂ ਹੀ ਆਪਾਂ ਇਹ ਲੈਣਾ ਕੱਚਾ। ਜਿਵੇਂ ਅੱਧਾ ਕਿੱਲੋ ਆਪਾਂ ਇਹਦਾ ਕੱਚਾ ਫਲ ਲੈ ਲੈਣਾ, ਉਹਦੇ ਵਿੱਚ ਦੱਸ ਦਿੰਦੇ ਮਸਾਲਾ ਜਿਵੇਂ ਆਮ ਪਾਉਂਦੇ ਆ ਉਹ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ, ਅਤੇ ਤੇਲ ਗਰਮ ਕਰਕੇ ਮਸਾਲਾ ਪਾ ਲਓ। ਉਸ ਤੋਂ ਬਾਅਦ ਫਾਲਸਾ ਪਾ ਕੇ 5 ਮਿੰਟ ਪਕਾ ਲਓ ਉਹਨੂੰ, ਅਤੇ ਉਹਦੇ ਵਿੱਚ ਫਿਰ 100 ਗ੍ਰਾਮ ਖੱਟਾ ਮਿੱਠਾ ਬਣਾਉਣਾ ਉਹਨੂੰ ਆਪਾਂ, ਅਤੇ 100 ਗ੍ਰਾਮ ਉਹਦੇ ਵਿੱਚ ਸ਼ੂਗਰ ਪਾ ਲਓ ਅੱਧਾ ਕਿੱਲੋ ਵਿੱਚ। ਤਾਂ ਉਸ ਤੋਂ ਬਾਅਦ ਉਹਨੂੰ ਹਫ਼ਤਾ ਰੱਖ ਲਓ, ਫਿਰ ਅਚਾਰ ਤਿਆਰ ਹੋ ਜਾਊਗਾ। ਇਹ ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ, vitamin C, vitamin A, vitamin B ਦਾ ਭੰਡਾਰ ਆ। ਅਤੇ ਮਤਲਬ ਜਿਵੇਂ ਦੱਸਿਆ ਹੈਗਾ ਐਂਟੀ ਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ, ਮਤਲਬ ਐਂਟੀ ਡਾਇਬਟਿਕ ਵੀ ਹੈਗਾ। ਇਹ ਸਾਰਾ ਇਹਦਾ ਬਹੁਤ ਹੀ ਜ਼ਬਰਦਸਤ ਹੈਗਾ। ਇਸ ਤੋਂ ਇਲਾਵਾ ਇਹਦੇ ਜੈਮ ਬਣਦੇ ਆ, ਸਕੁਐਸ਼ ਬਣਦੀਆਂ, ਕੈਂਡੀਜ਼ ਬਣਦੀਆਂ, ਸਾਰੀਆਂ ਤੋਂ ਬਣਦੀਆਂ ਫਾਲਸੇ ਤੋਂ। ਤਾਂ ਇਹ ਇਹੋ ਜਿਹੇ ਰੁੱਖ ਹੈਗੇ ਜਿਹੜੇ ਗਰਮੀ ਦੀ ਸੁਗਾਤ ਹੋਣ ਕਰਕੇ ਹਰ ਇੱਕ ਕਿਸਾਨ ਨੂੰ ਆਪਣੇ ਖੇਤ ਵਿੱਚ ਲਾਉਣਾ ਚਾਹੀਦਾ। ਦੋ ਪੌਦੇ ਜ਼ਰੂਰ ਹੋਣੇ ਚਾਹੀਦੇ ਆ। ਮਤਲਬ ਇਸ ਨੂੰ ਅਸੀਂ ਬੀਜਾਂ ਤੋਂ ਤਿਆਰ ਕਰਦੇ ਹਾਂ, ਬੀਜਾਂ ਤੋਂ ਈਜ਼ੀਲੀ ਤਿਆਰ ਹੋ ਜਾਂਦਾ ਹੈਗਾ। ਇਸ ਤੋਂ ਇਲਾਵਾ ਇਹ ਭੁੱਖ ਨੂੰ ਵਧਾਉਂਦਾ ਹੈਗਾ, ਯੂਰਿਨ ਦੀ ਇਨਫੈਕਸ਼ਨ ਨੂੰ ਠੀਕ ਕਰਦਾ ਹੈਗਾ। ਇਹਨੂੰ ਸਿੱਧਾ ਵੀ ਖਾ ਸਕਦੇ ਹੋ ਤੁਸੀਂ, ਸ਼ਰਬਤ ਬਣਾ ਸਕਦੇ ਹੋ, ਅਚਾਰ ਅਸੀਂ ਬਣਾਇਆ, ਅਚਾਰ ਤੁਹਾਨੂੰ ਬਣਾ ਕੇ ਪਿੱਛੇ ਦਿਖਾਈ ਰਿਹਾ ਬਣਾ ਕੇ, ਅਚਾਰ ਵੀ ਪਾ ਸਕਦੇ ਹੋ।